ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਪੜ੍ਹੇ ਅਖਬਾਰਾਂ, ਕੌਣ ਪੜ੍ਹੇ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਮੰਮੀ ਤੇਰੀ ਸ਼ਗਨ ਮਨਾਵੇ, ਮੰਮੀ ਤੇਰੀ ਸ਼ਗਨ ਮਨਾਵੇ, ਮੰਮੀ ਤੇਰੀ ਸ਼ਗਨ ਮਨਾਵੇ, ਡੈਡੀ ਪੜ੍ਹੇ ਅਖਬਾਰਾਂ, ਡੈਡੀ ਪੜ੍ਹੇ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਛਪ ਗਈਆਂ, ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਪੜ੍ਹੇ ਅਖਬਾਰਾਂ, ਕੌਣ ਪੜ੍ਹੇ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ, ਸ਼ਾਦੀ ਦੀਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਭੈਣ ਤੇਰੇ ਸ਼ਗਨ ਮਨਾਵੇ, ਭੈਣ ਤੇਰੇ ਸ਼ਗਨ ਮਨਾਵੇ, ਭੈਣ ਤੇਰੇ ਸ਼ਗਨ ਮਨਾਵੇ, ਜੀਜਾ ਪੜ੍ਹੇ ਅਖਬਾਰਾਂ, ਜੀਜਾ ਪੜ੍ਹੇ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਪੜ੍ਹੇ ਅਖਬਾਰਾਂ, ਕੌਣ ਪੜ੍ਹੇ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ। ਸ਼ਾਦੀ ਦੀਆਂ ਛਪ ਗਈਆਂ ਅਖਬਾਰਾਂ ਵੀਰਾ ਵੇ ਤੇਰੀ ਸ਼ਾਦੀ ਦੀਆਂ।
ਮਾਮੀ ਤੇਰੀ ਸ਼ਗਨ ਮਨਾਵੇ, ਮਾਮੀ ਤੇਰੀ ਸ਼ਗਨ ਮਨਾਵੇ, ਮਾਮੀ ਤੇਰੀ ਸ਼ਗਨ ਮਨਾਵੇ, ਮਾਮਾ ਪੜ੍ਹੇ ਅਖਬਾਰਾਂ, ਮਾਮਾ ਪੜ੍ਹੇ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ। ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਵੀਰੇ ਦੇ ਸ਼ਗਨ ਮਨਾਵੇ, ਕੌਣ ਪੜ੍ਹੇ ਅਖਬਾਰਾਂ, ਕੌਣ ਪੜ੍ਹੇ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ। ਭੂਆ ਤੇਰੀ ਸ਼ਗਨ ਮਨਾਵੇ, ਭੂਆ ਤੇਰੀ ਸ਼ਗਨ ਮਨਾਵੇ, ਭੂਆ ਤੇਰੀ ਸ਼ਗਨ ਮਨਾਵੇ, ਫੁੱਫੜ ਪੜ੍ਹੇ ਅਖਬਾਰਾਂ, ਫੁੱਫੜ ਪੜ੍ਹੇ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ, ਸ਼ਾਦੀ ਦੀਆਂ। ਛਪ ਗਈਆਂ ਅਖਬਾਰਾਂ, ਵੀਰਾ ਵੇ ਤੇਰੀ ਸ਼ਾਦੀ ਦੀਆਂ।